ਇਹ ਅੰਗਰੇਜ਼ਾਂ ਤੋਂ ਵੀ ਭੈੜੀਆਂ ਨੇ।
ਉਹ ਜਿਹੜਾ ਲਾਲ ਝੰਡੇ ਦਾ ਰੰਗ ਹੈ, ਸਫੈਦ ਝੰਡੇ ਉਹਦੇ ਖੂਨ ਦੇ ਨਾਲ ਲਾਲ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਮੈਂ ਹਾਂ ਰੋਹਿਤ ਅਰੋੜਾ। 1 ਮਈ ਯਾਨੀ ਕਿ ਮਜ਼ਦੂਰ ਦਿਵਸ। ਮਜ਼ਦੂਰ ਦਿਵਸ ਕਿਉਂ ਮਨਾਇਆ ਜਾਂਦਾ ਹੈ, ਇਹਦੇ ਪਿੱਛੇ ਇਤਿਹਾਸ ਕੀ ਆ? ਮੇਰੇ ਨਾਲ ਇਸ ਟਾਈਮ ਬਿਆਸ ਵਿੱਚ ਮੈਂ ਮੌਜੂਦ ਹਾਂ ਤੇ ਮੇਰੇ ਨਾਲ ਇਸ ਟਾਈਮ ਨਾਰਦਰਨ ਰੇਲਵੇ ਯੂਨੀਅਨ ਦੇ ਆਗੂ ਮੌਜੂਦ ਨੇ, ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਸੁਣਾਉਂਦੇ ਹਾਂ। ਪਹਿਲਾਂ ਤੇ ਜੀ ਮਜ਼ਦੂਰ ਦਿਵਸ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
Thank you ਜੀ।
ਤੁਸੀਂ ਨਾਰਦਰਨ ਰੇਲਵੇ ਦੇ ਅਹੁਦੇਦਾਰ ਜੀ?
ਮੈਂ ਨਾਰਦਰਨ ਰੇਲਵੇ ਮੈਨ ਯੂਨੀਅਨ ਚ ਬ੍ਰਾਂਚ ਸੈਕਟਰੀ ਬਿਆਸ ਦੇ ਅਹੁਦੇ ਤੇ ਕੰਮ ਕਰਦਾ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਸ਼੍ਰੀ ਮਨਜੀਤ ਸਿੰਘ, Branch Secretary, Northern Railway Men Union, Branch Beas.
ਇਸ ਦੇ ਪਿੱਛੇ ਇਤਿਹਾਸ ਕੀ ਹੈ ਜਿਹੜਾ ਅੱਜ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ?
ਜਿਹੜਾ ਮਜ਼ਦੂਰ ਦਿਵਸ ਹੈ, 1886 ਈਸਵੀ ਦੇ ਵਿੱਚ ਮਜ਼ਦੂਰਾਂ ਨੇ ਆਪਣੇ ਹੱਕਾਂ ਦੀ ਖਾਤਰ ਸ਼ਿਕਾਗੋ ਸ਼ਹਿਰ ਦੇ ਅੰਦਰ, ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਅੰਦਰ ਆਪਣੇ ਸ਼ਾਂਤੀ ਦਾ ਪ੍ਰਤੀਕ ਚਿੱਟਾ ਝੰਡਾ ਲੈ ਕੇ ਚੱਲੇ। ਚਿੱਟੇ ਝੰਡਾ ਲੈ ਕੇ ਚੱਲਣੇ ਦੇ ਹਾਕਮਾਂ ਨੇ ਆਪਣੇ ਹੱਕਾਂ ਦੀ ਖਾਤਰ ਜਦੋਂ ਇਹ ਲੈ ਕੇ ਚੱਲੇ, ਮਜ਼ਦੂਰ ਨੇ ਆਪਣਾ ਹੱਕ ਮੰਗਿਆ ਕਿ ਸਾਡੀ 8 ਘੰਟੇ ਡਿਊਟੀ ਹੋਣੀ ਚਾਹੀਦੀ ਆ। 8 ਘੰਟੇ ਦੀ ਬਜਾਏ ਹਾਕਮਾਂ ਨੇ ਗੋਲੀਆਂ ਚਲਾ ਕੇ ਸੈਂਕੜੇ ਹੀ ਮਜ਼ਦੂਰ ਸ਼ਹੀਦ ਕਰ ਦਿੱਤੇ। ਉਹਦੇ ਵਿੱਚੋਂ ਇੱਕ ਬੀਬੀ ਸੀ ਜਿਹਦੇ ਕੋਲ ਛੋਟਾ ਜਿਹਾ ਬੱਚਾ ਸੀ, ਉਹ ਵੀ ਉੱਥੇ ਮਾਰਿਆ ਗਿਆ। ਉਸ ਵੇਲੇ ਮਜ਼ਦੂਰਾਂ ਨੇ ਆਪਣੇ ਝੰਡੇ ਦੇ ਵਿੱਚ ਉਸ ਬੱਚੇ ਨੂੰ ਲਪੇਟ ਕੇ ਤੇ ਲੈ ਕੇ ਚੱਲੇ ਕਿ ਜਦ ਤੱਕ ਸਾਡੇ ਹੱਕ ਨਹੀਂ ਪੂਰੇ ਹੁੰਦੇ, ਤਦ ਤੱਕ ਅਸੀਂ ਵਾਪਸ ਨਹੀਂ ਆਵਾਂਗੇ। ਉਹ ਜਿਹੜਾ ਲਾਲ ਝੰਡੇ ਦਾ ਰੰਗ ਹੈ, ਸਫੈਦ ਝੰਡੇ ਉਹਦੇ ਖੂਨ ਦੇ ਨਾਲ ਲਾਲ ਹੋਇਆ ਬੱਚੇ ਦੇ। ਇਹ ਇਤਿਹਾਸ ਹੈ। ਇਸ ਇਤਿਹਾਸ ਦੇ ਨਾਲ ਅਸੀਂ ਬਹੁਤ ਪ੍ਰਾਪਤੀਆਂ ਕੀਤੀਆਂ।
ਅੱਜ ਗੱਲ ਕਰ ਲਈਏ, ਹਾਂਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਠੀਕ ਹੈ ਜੀ, ਗੱਲ ਕਰ ਲਈਏ ਅੱਜ ਜਿਹੜਾ ਤੁਸੀਂ ਇੱਥੇ ਪ੍ਰੋਗਰਾਮ ਕੀਤਾ ਗਿਆ ਵਾ, ਮਨਾਇਆ ਗਿਆ, ਕੀ ਗੱਲ ਲੱਗਦਾ ਤੁਹਾਨੂੰ ਕਿ ਜਿਹੜੇ ਮਜ਼ਦੂਰ ਦੇ ਹੱਕ ਆ, ਹਜੇ ਤੱਕ ਵੀ ਲੈਣ ਨੂੰ ਮਜ਼ਦੂਰ ਵਾਂਝਾ?
ਇਹ ਵਾਂਝੇ ਰਹੇ ਆ ਤੇ ਵਾਂਝੇ ਇਹਨਾਂ ਨੇ ਸਰਕਾਰਾਂ ਨੇ ਰੱਖਣੇ ਆ ਜੀ। ਇਹ ਜਿਹੜੀਆਂ ਸਰਕਾਰਾਂ ਵਾ, ਇਹ ਅੰਗਰੇਜ਼ਾਂ ਤੋਂ ਵੀ ਭੈੜੀਆਂ ਨੇ, ਕਿਉਂਕਿ ਕਾਨੂੰਨ ਤੇ ਉਹਨਾਂ ਨੇ ਵਰਤਣ ਡਈਆਂ ਇਹ ਸਰਕਾਰਾਂ। ਦੱਸਿਆ ਸਾਡੇ ਸੈਕਟਰੀ ਸਾਹਿਬ ਹੋਣਾਂ ਨੇ ਵੀ ਸ਼ਿਕਾਗੋ ਸ਼ਹਿਰ ਜਿਹੜਾ ਅਮਰੀਕਾ ਦਾ, ਉਹਦੇ ਵਿੱਚ ਟਾਈਮੋ ਬਟਾਈਮ ਕੰਮ ਲਿਆ ਜਾਂਦਾ ਸੀ ਮਜ਼ਦੂਰਾਂ ਕੋਲੋਂ ਤੇ ਮਜ਼ਦੂਰੀ ਨਹੀਂ ਮਿਲਦੀ ਉਹਨਾਂ ਨੂੰ ਜੋ ਉਹਨਾਂ ਦਾ ਹੱਕ ਬਣਦਾ ਸੀ। ਉਹ ਮਜ਼ਦੂਰੀ ਲੈਣ ਵਾਸਤੇ ਵੀ ਉਹਨਾਂ ਨੇ ਦੱਸਿਆ ਵੀ ਉਹਨੇ ਆਪਣੇ ਹੱਕ ਮੰਗੇ, ਉਹਨਾਂ ਨੇ ਸ਼ਾਂਤੀਮਈ ਜਿਹੜਾ ਉਹ ਪ੍ਰਦਰਸ਼ਨ ਜਿਹੜਾ ਕਰਨਾ ਸੀ ਚਿੱਟੇ ਝੰਡੇ ਦੇ ਨਾਲ। ਉਹ ਹੱਕ ਮੰਗਣ ਗਏ ਉਹਨਾਂ ਕੋਲੋਂ, ਸਰਕਾਰਾਂ ਕੋਲੋਂ, ਵੀ ਸਾਡਾ ਟਾਈਮ ਬੰਨ੍ਹਿਆ ਜਾਵੇ ਤੇ ਟਾਈਮ ਦੇ ਹਿਸਾਬ ਨਾਲ, ਕੰਮ ਦੇ ਹਿਸਾਬ ਨਾਲ ਸਾਨੂੰ ਮਜ਼ਦੂਰੀ ਦਿੱਤੀ ਜਾਵੇ। ਪਰ ਉਹਨਾਂ ਇਹ ਦੇਣ ਦੀ ਬਜਾਏ ਉਹਨਾਂ ਤੇ ਗੋਲੀਆਂ ਦਾ ਮੀਂਹ ਵਰ੍ਹਾਇਆ ਤੇ ਬਹੁਤ ਦੁਨੀਆ ਜਿਹੜੀ ਉੱਥੇ ਮਾਰੀ ਗਈ, ਨਿਹੱਕ ਸੈਂਕੜੇ ਲੋਕੀ ਉੱਥੇ ਜਿਹੜੇ ਉਹ ਸ਼ਹੀਦ ਹੋਏ।
ਪਰ ਅੱਜ ਵੀ ਗੱਲ ਕਰ ਲਈਏ, ਮਜ਼ਦੂਰ ਦੇ ਨਾਂ ਤੇ ਰੋਟੀਆਂ ਸੇਕੀਆਂ ਜਾਂਦੀਆਂ ਨੇ, ਲੇਬਰ ਦੇ ਨਾਂ ਤੇ ਅੱਗੇ ਕਰਕੇ ਮੋਢੇ ਵਰਤੇ ਜਾਂਦੇ ਨੇ। ਜਿਹੜਾ ਮਜ਼ਦੂਰ, ਜਿਹਦੇ ਕਰਕੇ ਅੱਜ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ, ਉਹ ਮਜ਼ਦੂਰ ਅੱਜ ਵੀ ਲੇਬਰ ਕਰ ਰਿਹਾ, ਮਜ਼ਦੂਰ ਦਿਵਸ ਵਾਲੇ ਦਿਨ ਵੀ ਨਹੀਂ ਉਹਨੂੰ ਛੁੱਟੀ। ਤੇ ਜਿਹੜੇ ਮਜ਼ਦੂਰ ਦੇ ਨਾਂ ਤੇ ਵੱਡੇ ਮਜ਼ਦੂਰ ਆਪਣੇ ਆਪ ਨੂੰ ਕਹਿੰਦੇ ਨੇ, ਉਹ ਏਸੀਆਂ 'ਚ ਬਹਿ ਕੇ ਅੱਜ ਮਜ਼ਦੂਰ ਦਿਵਸ ਮਨਾ ਰਹੇ ਹੋਣਗੇ। ਕਿੱਡੀ ਵੱਡਾ ਮਨਾਇਆ।
ਇਹ ਤੇ ਵੇਖੋ ਜੀ, ਇਹ ਜਾਚਾਂ ਤੇ ਜਿਹੜੀਆਂ ਵਾ ਲੀਡਰਾਂ ਨੇ ਅੰਗਰੇਜ਼ਾਂ ਤੋਂ ਸਿੱਖੀਆਂ ਵਾ।
ਅੱਜ ਕੱਲ੍ਹ ਦੀ ਮੌਜੂਦਾ ਸਰਕਾਰ ਵੀ ਇਹਨਾਂ ਹਾਲਾਤਾਂ ਚੋਂ ਦੀ ਲੰਘ ਰਹੀ ਆ ਕਿ ਲੇਬਰ ਜਿਹੜੀ ਆ, ਉਹਦਾ ਹੱਕ ਨਹੀਂ ਦੇਣਾ ਚਾਹੁੰਦੇ। ਪਰ ਅਸੀਂ ਇਸ ਗੱਲ ਦੀ ਜੱਦੋ-ਜਹਿਦ ਕਰ ਰਹੇ ਹਾਂ, ਲੜਾਈ ਲੜ ਰਹੇ ਹਾਂ, ਆਪਣੇ ਹੱਕਾਂ ਨੂੰ ਲੈ ਕੇ ਰਵਾਂਗੇ। ਐਸੀ ਕੋਈ ਗੱਲ ਨਹੀਂ, ਟਾਈਮ ਤੇ ਲੱਗਦਾ, ਕਈ ਲੋਕ ਸ਼ਹੀਦ ਹੋਏ ਆ। ਆਉਣ ਵਾਲਾ ਸਮਾਂ ਜਿਹੜਾ ਵਾ, ਇਹ 101% ਸਾਨੂੰ ਆਸ ਆ ਕਿ ਮਜ਼ਦੂਰਾਂ ਦੇ ਹੱਥ 'ਚ।
ਤੇ ਜਿਹਦੇ ਨਾਂ ਤੇ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਵਾ, ਉਹ ਕੰਮ ਕਰ ਰਿਹਾ ਵਾ ਤੇ ਬਾਕੀ ਜਿਹੜੇ ਏਸੀਆਂ 'ਚ ਆਰਾਮ ਨਾਲ ਨਜ਼ਾਰੇ ਲੈਣ ਡਏ।
ਇਹ ਮਜ਼ਦੂਰ ਦਿਵਸ ਮਜ਼ਦੂਰਾਂ ਨੇ ਮਨਾਉਣਾ ਜੀ, ਤੇ ਮਜ਼ਦੂਰ ਹੀ ਮਨਾਉਂਦੇ ਆਏ ਆ। ਇਹਦੇ ਇਤਿਹਾਸ ਬਾਰੇ ਤੇ ਪਹਿਲੀ ਤੇ ਗੱਲ ਇਹ ਆ ਵੀ ਕਿਸੇ ਨੂੰ, ਬਹੁਤ ਲੀਡਰਾਂ ਨੂੰ ਜਾਣਕਾਰੀ ਘੱਟ ਆ ਵੀ ਇਹ 1 ਮਈ ਦਾ ਜਿਹੜਾ ਮਜ਼ਦੂਰ ਦਿਵਸ ਆ, ਇਹ ਹੈ ਕੀ ਆ। ਇਹ ਇਕੱਲਾ ਹਿੰਦੁਸਤਾਨ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਏ। ਹਾਂਜੀ, ਪਰ ਇਹ ਅੱਜ ਦਾ ਦਿਨ ਹੀ, ਅੱਜ ਦਾ ਦਿਨ ਚੇਤੇ ਰੱਖਣਾ, ਮੁੜ ਕੇ ਫੇਰ ਭੁੱਲ ਜਾਂਦੇ ਆ।
1 ਮਈ ਨੂੰ ਯਾਦ ਆਉਂਦੀ ਮਜ਼ਦੂਰਾਂ ਦੀ, ਬਾਅਦ ਚੋਂ ਨਹੀਂ।
ਬਾਅਦ ਚ ਨਹੀਂ। ਇਹ ਵੀ
ਗਵਰਨਮੈਂਟ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਵੀ ਮਜ਼ਦੂਰਾਂ ਦੇ ਹੱਕ 'ਚ ਅੱਜ ਜਿਹੜੀ ਆ ਪੰਜਾਬ 'ਚ ਛੁੱਟੀਆਂ ਕੀਤੀਆਂ ਵਾ, ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਮਜ਼ਦੂਰਾਂ
ਉਹਨਾਂ ਦਾ ਵੀ ਚੇਤਾ ਆ।
ਇਸ ਤੋਂ ਪਹਿਲਾਂ ਪਿਛਲੇ ਸਾਲ ਦੀ ਗੱਲ ਕਰਾਂ, ਛੁੱਟੀ ਹੁੰਦੀ ਨਹੀਂ?
ਨਹੀਂ, ਕੋਈ ਛੁੱਟੀ, ਕਿਸੇ ਸਰਕਾਰ ਨੇ ਨਹੀਂ ਛੁੱਟੀ ਦਿੱਤੀ।
ਅਜੇ ਤੱਕ ਕਦੀ ਕੋਈ ਛੁੱਟੀ ਨਹੀਂ ਦਿੱਤੀ।
ਮਤਲਬ ਤੁਸੀਂ ਇਸ ਕੰਮ ਦੀ ਸਰਾਹਨਾ ਕਰਦੇ ਆ, ਅੱਜ ਤੋਂ ਪਹਿਲਾਂ ਕਦੇ ਨਹੀਂ ਹੋਈ?
ਕਦੀ ਨਹੀਂ। ਨਹੀਂ ਜੀ, ਕਦੀ ਨਹੀਂ। ਬਹੁਤ ਵਧੀਆ ਗੱਲ ਹੋਈ ਆ, ਮਜ਼ਦੂਰਾਂ ਦੇ ਹੱਕ ਦੀ ਗੱਲ ਹੋਈ ਆ।
ਹੱਕ ਦੀ ਗੱਲ ਕੀਤੀ ਸਰਕਾਰ ਨੇ।
ਜਾਗਰੂਕ ਹੋਣਗੇ ਲੋਕ ਇਹਦੇ ਨਾਲ।
ਹਾਂ ਜੀ।
ਸੋ ਇਹ ਜਿਹੜੀ ਮਜ਼ਦੂਰਾਂ ਦੇ ਹੱਕ ਦੀ ਗੱਲ ਕੋਈ ਕੋਈ ਕਰਦਾ ਹੈ, ਪਰ ਸਿਆਸਤ ਜਿਹੜੀ ਮਜ਼ਦੂਰਾਂ ਦੇ ਸਿਰ ਤੇ ਹੁੰਦੀ ਆਈ ਹੈ ਅਤੇ ਹੁੰਦੀ ਰਹੇਗੀ। ਗੱਲ ਕਰ ਲਈਏ ਆਪਾਂ, ਜਿਹੜਾ ਇਹਨਾਂ ਨੇ ਇਤਿਹਾਸ ਦੱਸਿਆ ਹੈ ਕਿ ਇਹ ਬੜਾ ਵੱਡਾ ਇਤਿਹਾਸ ਹੈ ਇਸ ਦੇ ਪਿੱਛੇ। 1 ਮਈ ਨੂੰ ਇਹ ਸਿਰਫ ਇੰਡੀਆ ਵਿੱਚ ਨਹੀਂ, ਪੂਰੇ ਮੁਲਕਾਂ ਵਿੱਚ, ਵਿਦੇਸ਼ਾਂ ਵਿੱਚ ਵੀ ਮਨਾਇਆ ਜਾਂਦਾ ਹੈ। ਤੁਹਾਡਾ ਇਸ ਬਾਰੇ ਕੀ ਰਾਏ ਹੈ? ਆਪਣੀ ਰਾਏ ਕਮੈਂਟ ਸੈਕਸ਼ਨ 'ਚ ਜ਼ਰੂਰ ਦੇਣਾ। ਬਿਆਸ ਤੋਂ ਰੋਹਿਤ ਅਰੋੜਾ।